ਪੌਣੇ ਵਿੱਚ ਅਵਜ ਨਜ਼ਾਰਾ, ਵੱਜਦਾ ਰਣਜੀਤ ਨਗਾਰਾ, ਡਰਦਾ ਦਲ ਬਾਈ ਤਾਰਾ, ਸੁਣ ਕੇ ਜੰਕਾਰਿਆਂ ਨੂੰ, ਸਿੱਖੀ ਦੀ ਉੱਚੀ ਸ਼ਾਨ ਸੌਂਦੀ ਜਿਸ ਤਾਰਿਆਂ ਨੂੰ, ਦੁਸ਼ਮਣ ਦਲ ਸੋਚਾਂ ਸੋਚੇ।
ਉਹ ਪੰਗਾਣੀ ਦੇ ਵਿੱਚ ਬਲਬੀਰਾ, ਲੈ ਕੇ ਅਸ ਖੰਡੇ ਤੀਰਾ, ਦੁਸ਼ਮਣ ਦਲ ਕੀਤੇ ਲੀਰਾ, ਢਾਲਿਆ ਜਰਵਾਣਿਆਂ ਨੂੰ, ਮੁਗਲਾਂ ਦੇ ਸਨੇ ਸੋਧਿਆ, ਰਾਜਿਆਂ ਰਾਣਿਆਂ ਨੂੰ, ਮਾਰੇ ਗਏ ਹਰੀ ਚੰਦ ਜਏ।
ਕੇਸਗੜ੍ਹ ਸੀਸ ਮੰਗੇ, ਨਿਤਰੇ ਸੀ ਪੰਜ ਪਤੰਗੇ, ਮਰਨੋਂ ਮੂਲ ਨ ਸੰਗੇ, ਸਿਦਕੀ ਵਣਜਾਰੇ ਸੀ, ਅੰਮ੍ਰਿਤ ਛਕ ਰੁਤਬੇ ਲੈ ਗਏ ਪੰਜ ਪਿਆਰੇ ਸੀ, ਆਪੇ ਗੁਰੂ ਚੇਲਾ ਬਣਿਆ।
ਓਏ ਅੰਮ੍ਰਿਤ ਛਕ ਜੀ ਪਏ ਮੁਰਦੇ, ਗਿੱਦੜਾਂ ਵਿੱਚ ਸ਼ੇਰ ਦੇ ਗੁਰਦੇ, ਵੈਰੀ ਨਾ ਅੰਦਰ ਚੁਰਦੇ, ਲੱਖਾਂ ਨਾਲ ਇੱਕ ਲੜੇ, ਹਾਥੀ ਨਾਲ ਸਿੰਘ ਲੜ ਗਿਆ, ਦੁਸ਼ਮਣ ਨੇ ਕੰਨ ਫੜੇ, ਅੰਮ੍ਰਿਤ ਹੈ ਜੀਵਨ ਸ਼ਕਤੀ।
ਸਰਸਾਂ ਨੇ ਮਾਰੇ ਲੋੜੇ, ਹੰਸਾਂ ਦੇ ਵਿਛੜੇ ਜੋੜੇ, ਹੋਏ ਸਿੰਘ ਪਾਰ ਥੋੜੇ, ਨਾ ਕੋਈ ਟਿਕਾਣਾ ਸੀ, ਹੀਰਿਆਂ ਦੀ ਲੜੀ ਟੁੱਟ ਗਈ, ਮੰਨਿਆ ਤੂੰ ਭਾਣਾ ਸੀ, ਵਿਛੜ ਗਿਆ ਮਨ ਦੇ ਮੋਤੀ।
ਉਹ ਚਮਕੌਰ ਲਾ ਬੈਠਾ ਡੇਰਾ, ਦੁਆਲੇ 10 ਲੱਖ ਦਾ ਘੇਰਾ, ਫਿਰ ਵੀ ਤਨ ਜਿਗਰਾ ਤੇਰਾ, ਨਾਹੀ ਘਬਰਾਇਆ ਤੂੰ, ਅਜੀਤ ਜੁਝਾਰ ਵਾਰ ਕੇ ਸ਼ੁਕਰ ਮਨਾਇਆ ਤੂੰ, ਚਾੜ੍ਹੇ ਪੁੱਤ ਮੌਤ ਦੀ ਘੋੜੀ।
ਉਧਰ ਛੋਟੇ ਫਰਜ਼ੰਦਾਂ, ਤੋੜੀਆਂ ਜੂਮੀ ਤੰਦਾਂ, ਸੂਬੇ ਵਿੱਚ ਚਿਣਤੇ ਕੰਧਾਂ, ਸਿਦਕੋਂ ਨਾ ਹਾਰੇ ਸੀ, ਮਾਤਾ ਵੀ ਨਾਲ ਚਲੇ ਗਈ, ਸੱਚ ਖੰਡ ਦਰਬਾਰ ਸੀ, ਦਿੰਦੀ ਸਰਹੰਦ ਗਵਾਹੀ।
ਉਹ ਸਤਰਾਂ ਤੇ ਸੁੱਤਾ ਰਾਹੀ, ਚਿਹਰੇ ਤੇ ਬੇਪਰਵਾਹੀ, ਦਿਸਦਾ ਹੈ ਰੂਪ ਇਲਾਹੀ, ਫਿਰ ਵੀ ਮੁਰਝਾਇਆ ਨਹੀਂ, ਇਹੋ ਜਿਹਾ ਵਲੀ ਪੈਗੰਬਰ ਜੱਗ ਤੇ ਕੋਈ ਆਇਆ ਨਹੀਂ, ਧੰਨ ਹੈ ਗੁਰੂ ਕਲਗੀਆਂ ਵਾਲਾ।
ਲੱਲੇ ਤੇ ਸੈਤੇ ਵਰਗੇ, ਮਹਾਂ ਸਿੰਘ ਚੋਦੇ ਤਰਗਾ, ਬੰਦੇ ਨੂੰ ਰੋਸ਼ਨ ਕਰ ਗਿਆ, ਥਾਪੇ ਜਾਇਦਾਦ ਤੇਰੇ, ਪਰਲੋ ਤੱਕ ਯਾਦ ਰਹਿਣਗੇ ਪਰ ਉਪਕਾਰ ਤੇਰੇ, ਗਿਣੇ ਨਹੀਂ ਜਾਂਦੇ ਸਾਹਿਬਾ।
ਉਹ ਧੰਨ ਹੈ ਦਸ਼ਮੇਸ਼ ਪਿਆਰਿਆ, ਹੱਸ ਕੇ ਸਰਬੰਸ ਵਾਰਿਆ।
ਧੰਨ ਹੈ ਦਸ਼ਮੇਸ਼ ਪਿਆਰਿਆ, ਹੱਸ ਕੇ ਸਰਬੰਸ ਵਾਰਿਆ, ਕਹਿਰਾਂ ਦਾ ਕਸ਼ਟ ਸਹਾਰਿਆ, ਧੰਨ ਹੈ ਕੁਰਬਾਨੀ ਜੀ, ਗੁਰਮੁਖ ਸਿਆਂ ਜੁਗਾਂ ਤੀਕਰ ਰਹਿ ਗਈ ਨਿਸ਼ਾਨੀ ਜੀ, ਜਦ ਤੱਕ ਚੰਦ ਸੂਰਜ ਤਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੱਚੀ ਸਾਧ ਸੰਗਤ ਨੂੰ ਬੇਨਤੀ ਹੈ, ਇਹ ਸਨ ਕਵੀਸ਼ਰੀ ਜਥਾ ਭਾਈ ਸਕੱਤਰ ਸਿੰਘ ਪੰਡੋਰੀ, ਨਾਲ ਦੇ ਸਾਥੀ ਭਾਈ ਮੇਜਰ ਸਿੰਘ ਪੰਡੋਰੀ, ਭਾਈ ਗੁਰਜਿੰਦਰ ਸਿੰਘ ਜੋਬਨ ਨਗਰ ਝਬਾਲ, ਜਗਮੀਤ ਸਿੰਘ ਲੌਕਾ। ਇਸੇ ਤਰ੍ਹਾਂ ਹੀ ਸੰਗਤ ਦੀ ਸੇਵਾ ਕਰੀਦੀ ਹੈ ਇਤਿਹਾਸ ਰਾਹੀਂ। ਸਮੁੱਚੀ ਸੰਗਤ ਨੂੰ, ਵੀਡੀਓ ਵੇਖਣ ਵਾਲਿਆਂ ਵੀਰਾਂ ਨੂੰ ਬੇਨਤੀ ਹੈ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ, ਨਾਲ ਲਾਈਕ ਕਰਕੇ ਫੋਲੋ ਜ਼ਰੂਰ ਕਰੋ, ਕਿਉਂਕਿ ਇਹ ਇਤਿਹਾਸ ਗੁਰੂ ਦਾ ਹੈ। ਜੇ ਤੁਸੀਂ ਕੋਈ ਵੀ ਫੋਲੋ ਕਰਦੇ ਜੇ ਜਾਂ ਸਬਸਕ੍ਰਾਈਬ ਕਰਦੇ ਜੇ, ਇਹ ਜਿਹੜਾ ਇਤਿਹਾਸ ਹੈ, ਇਹ ਗੁਰੂ ਮਹਾਰਾਜ ਜੀ ਦੇ ਇਤਿਹਾਸ ਨੂੰ ਨਮਸਕਾਰ ਹੁੰਦੀ ਹੈ। ਇਸ ਕਰਕੇ ਬੇਨਤੀ ਹੈ ਭਾਈ, ਸਾਡਾ ਸਾਥ ਦਿਓ। ਇਹ ਸੰਗਤ ਦੇ ਸਹਿਯੋਗ ਨਾਲ ਹੀ ਸਾਰੇ ਕਾਰਜ ਹੁੰਦੇ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।